ਅੱਜ ਕੱਲ੍ਹ ਦਾ ਟਾਈਮ ਇਹੋ ਜਿਹਾ ਗਾ ਵੀ ਅੱਜ ਕੱਲ੍ਹ ਨਾ ਜਦੋਂ ਵਿਆਹ ਸ਼ਾਦੀ ਹੁੰਦਾ ਤਾਂ ਭਾਵੇਂ ਮੁੰਡੇ ਦੀ ਮਾਂ ਏ, ਭਾਵੇਂ ਕੁੜੀ ਦੀ ਮਾਂ ਏ, ਟਾਈਮ ਕੱਢ ਹੀ ਲੈਂਦੀ ਆ ਫੋਟੋਆਂ ਫੂਟੋਆਂ ਖਿਚਾਉਣ ਦਾ। ਕਿਉਂ ਐਂ ਹੁੰਦਾ ਵੀ ਮਸਾਂ ਤਿਆਰ ਹੋਏ ਆ, ਰੀਲਾਂ ਰੂਲਾਂ ਬਣਾਉਣ ਦਾ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਟਰੈਂਡ ਹੀ ਹੈ ਨਾ। ਤੇ ਇੱਕ ਸਾਡੀਆਂ ਮਾਵਾਂ ਜਦੋਂ ਸਾਡੇ ਟਾਈਮ 'ਚ ਵਿਆਹ ਹੁੰਦੇ ਸੀ ਨਾ, ਵਿਚਾਰੀਆਂ ਵਿਆਹ ਦੇ 3-4 ਦਿਨ ਪਹਿਲਾਂ ਤੋਂ ਤੇ 3-4 ਦਿਨ ਬਾਅਦ ਤੱਕ ਨਾ ਕਲਪਦੀਆਂ ਹੀ ਰਹਿੰਦੀਆਂ। ਜਦੋਂ ਨੂੰ ਵਿਆਹ ਦੇ ਤੀਜੇ ਦਿਨ ਉਹਨਾਂ ਦੇ ਬੋਲਣ ਦੀ ਸਭ ਤੋਂ ਜ਼ਿਆਦਾ ਲੋੜ ਹੁੰਦੀ ਸੀ ਨਾ ਵੀ ਹੁਣ ਇਹਨਾਂ ਦੀ ਗੱਲਾਂ ਦੀ ਭਾਈ ਲੋੜ ਆ, ਕਿਉਂਕਿ ਮਾਂ ਨੇ ਸਾਰਾ ਕੁਝ ਦੱਸਣਾ ਹੁੰਦਾ, ਇਹ ਮਾਂ ਦੀਆਂ ਧੀਆਂ ਬੋਲ ਬਿਠਾ ਲੈਂਦੀਆਂ। ਵੇ ਪੁੱਤ ਵੇ, ਤੂੰ ਹਲੇ ਵਾਲਾਂ 'ਚ ਜੈਲੀ ਲਾਈ ਜਾਂਦਾ ਵੇ, ਤੈਨੂੰ ਤੇਰੇ ਪਿਓ ਦੇ ਸੁਭਾਅ ਦਾ ਪਤਾ, ਉਹਨੇ ਕਹਿਣਾ ਮਾਂ ਪੁੱਤਾਂ ਦੀਆਂ ਡੈਰੀਆਂ ਫੈਰੀਆਂ ਨਹੀਂ ਲੋਟ ਆਈਆਂ। ਪੁੱਤ ਤੂੰ ਐਂ ਕਰ, ਮਿਲਣੀ ਵਾਲੇ ਕੰਬਲ ਗੱਡੀ 'ਚ ਰੱਖ ਲੈ, ਉੱਥੇ ਨਾ ਉਹਨੇ 100 ਬੰਦਿਆਂ ਸਾਹਮਣੇ ਹਯਾ ਲਾ ਦੇਣਾ ਵੀ ਉੱਥੇ ਡੈਰੀਆਂ ਫੈਰੀਆਂ ਲਾਈ ਗਏ ਤੇ ਕੰਬਲ ਨਹੀਂ ਚੱਕ ਕੇ ਲਿਆਂਦੇ। ਵੇ ਪੁੱਤ, ਇੱਕ ਦੋ ਵਾਰੀ ਆਪਦੇ ਫੁੱਫੜ ਨੂੰ ਨਾ ਐਂ ਕਹਿ ਦੀਂ ਵੀ ਹੋਰ ਫਿਰ ਫੁੱਫੜਾ ਇੰਤਜ਼ਾਮ ਕਿਵੇਂ ਆਪਣੇ, ਠੀਕ ਠਾਕ ਆ, ਪ੍ਰੋਗਰਾਮ ਵਧੀਆ ਪਸੰਦ ਆ ਤੇਰੇ, ਵਧੀਆ ਚੱਲ ਰਿਹਾ। ਪੁੱਤ ਵੱਡਾ ਬੰਦਾ ਨਾ ਉਹ ਕਰਾਦਰ ਦਾ ਹੀ ਭੁੱਖਾ ਹੁੰਦਾ। ਵੇ ਪੁੱਤ, ਜਦੋਂ ਤੁਸੀਂ ਵਿਆਹ ਕੇ ਮੁੜੋਗੇ ਨਾ ਤਾਂ ਵਿਆਹੁਲੀ ਗੱਡੀ 'ਚ ਪੁੱਤ ਬਣ ਕੇ ਤੇਰੇ ਵੱਡੇ ਨਾ ਰਾਣੀ ਦੇ ਪ੍ਰਾਹੁਣੇ ਨੂੰ, ਆਪਣੇ ਵੱਡੇ ਪ੍ਰਾਹੁਣੇ ਨੂੰ ਬਿਠਾ ਲਿਆਇਓ ਪੁੱਤ ਬਣ ਕੇ। ਜੇ ਉਹ ਟਿੰਡਰ ਗਿਆ ਨਾ ਆਪਣਾ ਸਾਰਾ ਵਿਆਹ ਖਰਾਬ ਹੋ ਜੂ। ਵੇ ਪੁੱਤ, ਆਪਾਂ ਮਸਾਂ ਹੀ ਕਾਰਜ ਕੀਤਾ ਢਿੱਡ ਪੇਟ ਬੰਨ੍ਹ ਕੇ। ਵੇ ਪੁੱਤ, ਐਂ ਦੇਖੀਂ ਵੀ ਹਲਵਾਈਆਂ ਕੋਲ ਸਿਲੰਡਰ ਪੂਰੇ ਆ, ਕੋਈ ਘਟਦਾ ਤਾਂ ਨਹੀਂ। ਪੁੱਤ ਘਟੇ ਦਾ ਇਲਾਜ ਨਹੀਂ, ਵਧੇ ਦਾ 100 ਇਲਾਜ ਆ, ਇੱਕ ਅੱਧਾ ਵੱਧ ਰੱਖ ਦੇ। ਵੇ ਪੁੱਤ, ਹਲਵਾਈਆਂ ਕੋਲ ਗੋਭੀ ਪੂਰੀ ਆ, ਗੋਭੀ ਵਾਲੇ ਪਕੌੜੇ ਨਾ ਮੇਰਾ ਪੁੱਤ ਘਟਣ ਕਿਤੇ, ਹੋਰ ਐਵੇਂ ਲੋਕਾਂ ਤੋਂ ਚਿਹੇਡਾਂ ਕਰਾਉਣ ਵਾਲਾ ਕੰਮ ਹੋ ਜੇ। ਹੈ ਨੀ ਭੈਣ ਜੀ, ਐਂ ਦੇਖੀਂ ਵੀ ਮੇਰੇ ਸੂਟ ਦਾ ਰੰਗ ਬਾਹਲਾ ਗੂੜ੍ਹਾ ਤਾਂ ਨਹੀਂ। ਊਂ ਤਾਂ ਮੈਂ ਵੇਖਿਆ ਭੈਣੇ, ਕੁੜਮਣੀ ਦੇ ਤਾਂ ਇਦੂੰ ਵੀ ਗੂੜ੍ਹੇ ਪਾਏ ਹੁੰਦੇ ਆ, ਮੈਂ ਫੋਟੋਆਂ ਫੋਟੋਆਂ 'ਚ ਵੇਖਦੀ ਰਹੀ ਆ। ਚੱਲ ਦੇਖੀ ਜਾਊ। ਫੋਟੋ ਨਾ, ਮੈਂ ਤਾਂ ਨਹੀਂ ਤੇਰੇ ਪਾਪੇ ਨਾਲ ਪੁੱਤ ਫੋਟੋ ਖਿਚਾਉਂਦੀ, ਜਦੋਂ ਅੱਜ ਤੱਕ ਨਹੀਂ ਸਹੁੰ ਭੰਨੀ, ਅਸੀਂ ਨਹੀਂ ਬਰਾਬਰ ਖੜ ਕੇ ਕਦੇ ਫੋਟੋ ਖਿਚਾਈ। ਨਾ ਮੇਰਾ ਪੁੱਤ, ਅਸੀਂ ਤਾਂ ਅੱਡੋ ਅੱਡੀ ਖਿਚਾਵਾਂਗੇ। ਕਲਪ ਕਲਪ ਮਰ ਜਾਂਦੀਆਂ। ਵੇ ਪੁੱਤ, ਤੇਰੀ ਤੇਜੋ ਮਾਸੀ ਨੂੰ ਕਹਿ, ਸਾਰੀਆਂ ਤਵੀ ਵਾਲੀਆਂ ਨੂੰ ਕਹਿ ਦੂ ਰੋਟੀਆਂ ਲੈ ਕੇ ਤੇ ਖਾ ਕੇ ਜਾਣੀਆਂ ਪੁੱਤ, ਬਾਅਦ ਚ ਲਾਂਭੇ ਨੂੰ ਥਾਂ ਹੋ ਜਾਂਦਾ। ਵੇ ਪੁੱਤ, ਤੇਰੇ ਭੋਲੇ ਚਾਚੇ ਨੂੰ ਕਹਿ ਵੀ ਪਸ਼ੂਆਂ ਨੂੰ ਨਾ ਟਾਈਮ ਨਾਲ ਬਾਹਰ ਕੱਢ ਕੇ ਚੋ ਲੂ, ਜਦੋਂ ਚਾਰ ਬੰਦੇ ਆ ਗਏ ਨਾ ਫਿਰ ਉਹਨਾਂ ਡਰਦੀਆਂ ਨੇ ਨਾ ਖੋਲੀਆਂ ਨੇ।